ਹਾਏ ਜਵਾਨੀ ਹਰ ਕੋਈ ਵੇਂਦਾ ਜਾਂਦੀ ਕਿਸੇ ਨਾ ਡਿੱਠੀ। ਹਾਏ ਜਵਾਨੀ ਹਰ ਕੋਈ ਵੇਂਦਾ ਜਾਂਦੀ ਕਿਸੇ ਨਾ ਡਿੱਠੀ। ਉਹ ਕੀ ਮੰਨਿਆ ਦਿਆ ਬੰਦਿਆ, ਤੇਰੀ ਆਖਰ ਹੋਣਾ ਮਿੱਟੀ। ਇਸ਼ਕ ਬਾਵਿਆ ਤਾਜ਼ਾ ਰਹਿਣਾ, ਦਾੜੀ ਹੱਥ ਚਿੱਟੀ। ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਬੋਲਦਾ? ਹਾਏ ਜਵਾਨੀ ਕੁੱਤੀ ਨੂੰ ਵੈਰੀਆਂ ਨੀ ਬੋਲਦਾ। ਉਹ ਬੋਲ ਮਿੱਟੀ ਦਿਆ। ਇਹ ਜਵਾਨੀ ਜਵਾਨੀ, ਇਹ ਜਵਾਨੀ, ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਮਨਾਈਏ। ਕੀ ਪਰਵਾਸਾ ਜ਼ਿੰਦਗੀ ਦਾ, ਭਾਵੇਂ ਨਿਕਲ ਤੇ ਮਰ ਜਾਈਏ। ਉਹ ਕੀ ਪਰਵਾਸਾ ਜ਼ਿੰਦਗੀ ਦਾ, ਭਾਵੇਂ ਇੱਥੇ ਹੀ ਮਰ ਜਾਈਏ। ਉਹ ਛੱਡ ਬਾਵਿਆ, ਬਾਵਿਆ ਛੱਡ, ਬਾਵਿਆ ਛੱਡ, ਛੱਡ, ਬਾਵਿਆ ਛੱਡ, ਬਾਵਿਆ ਛੱਡ, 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 ਛੱਡ ਬਾਵਿਆ। ਗਾਉਣਾ ਵੇ ਤਾਂ ਦੱਸਿਆ ਯਾਰ ਬਣਾਈਏ। ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਬੋਲਦਾ? ਉਹ ਜਵਾਨੀ ਮੁੰਡੀ ਨੂੰ ਵੈਰੀਆਂ ਨੀ ਬੋਲਦਾ। ਉਹ ਮਿੱਟੀ ਦੇ। ਇਹ ਜਵਾਨੀ ਜਵਾਨੀ, ਇਹ ਜਵਾਨੀ, ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਮਨਾਈਏ। ਉਹ ਕੀ ਪਰਵਾਸਾ ਜ਼ਿੰਦਗੀ ਦਾ, ਭਾਵੇਂ ਨਿਕਲ ਤੇ ਮਰ ਜਾਈਏ। ਉਹ ਕੀ ਪਰਵਾਸਾ ਜ਼ਿੰਦਗੀ ਦਾ, ਭਾਵੇਂ ਇੱਥੇ ਹੀ ਮਰ ਜਾਈਏ। ਉਹ ਛੱਡ ਬਾਵਿਆ, ਬਾਵਿਆ ਛੱਡ, ਬਾਵਿਆ ਛੱਡ, ਬਾਵਿਆ ਛੱਡ, ਬਾਵਿਆ ਛੱਡ, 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 ਛੱਡ ਬਾਵਿਆ। ਗਾਉਣਾ ਵੇ ਤਾਂ ਦੱਸਿਆ ਯਾਰ ਬਣਾਈਏ। ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਬੋਲਦਾ? ਹਾਏ ਦਿਲਾਂ ਦੀ ਕੁੰਡੀ ਨੂੰ ਵੈਰੀਆਂ ਨੀ ਬੋਲਦਾ। ਉਹ ਬੋਲ ਮਿੱਟੀ ਦਿਆ, ਉਹ ਬੋਲ ਮਿੱਟੀ, ਉਹ ਬੋਲ ਮਿੱਟੀ ਦਿਆ।
ਵਾਹ ਜੀ ਵਾਹ, ਤਾੜੀਆਂ ਮਾਰ ਦਿਓ ਕਰੀ। ਸੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸਾਰੀ ਸੰਗਤ ਦੇ ਔਰ ਕਮੇਟੀ ਦੀ, ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਔਰ ਹਾਂਜੀ ਹਾਂਜੀ, ਰਸ਼ ਨਾ ਪਾਇਓ, ਲਾਈਨ ਬਣਾ ਕੇ ਚਲੇ ਜਾਇਓ, ਇੱਕ ਇੱਕ ਜਣਾ ਕਰਕੇ ਚਲੇ ਜਾਓ। ਵੈਸੇ ਭਾਜੀ ਤੁਸੀਂ ਗਲਤ ਚੀਜ਼ ਲੈ ਕੇ ਆਏ ਹੋ, ਇਧਰੋਂ ਮੇਲਾ ਸਾਡਾ, ਇਧਰੋਂ ਪੰਡਾਲ ਖਾਲੀ ਹੋਣਾ ਨਹੀਂ ਤਾਂ। ਇੱਕ ਵਾਰ ਇਹਨਾਂ ਸੇਵਾਦਾਰ ਵੀਰਾਂ ਦੇ ਲਈ ਜ਼ੋਰਦਾਰ ਤਾੜੀਆਂ, ਜਿਹੜਾ ਤੁਹਾਡਾ ਖਾਸ ਧਿਆਨ ਰੱਖਦੇ ਆ।
ਸੋ ਕਿਸ਼ਤਾਂ ਤੇ ਲੈ ਕੇ ਪਲੈਟੀਨਾ ਮੁੰਡਿਆ ਪੱਟੇ ਜਾਣੇ ਨਹੀਂ ਪਟੋਲੇ। ਸਾਡੇ ਬਾਪੂ ਦੀ ਕਮਾਈ ਦੱਸ ਤੈਨੂੰ ਕੀ।
ਹੋਇਆ ਕਾਹਤੋਂ ਫਿਰਦੇ ਸ਼ੁਦਾਈ ਮੁੰਡਿਆ, ਘਰੋਂ ਨਾ ਕਰ ਨੂੰ ਪੜਾਈ ਮੁੰਡਿਆ। ਹੋਇਆ ਕਾਹਤੋਂ ਫਿਰਦੇ ਸ਼ੁਦਾਈ ਮੁੰਡਿਆ, ਘਰੋਂ ਨਾ ਕਰ ਨੂੰ ਪੜਾਈ ਮੁੰਡਿਆ। ਮਿਹਨਤਾਂ ਦੇ ਬਾਪੂ ਦੀ ਕਮਾਈ ਮੁੰਡਿਆ, ਨਸ਼ਿਆਂ 'ਚ ਜਾਨਾ ਏ ਉਡਾਈ ਮੁੰਡਿਆ।
ਉਹ ਸਾਡੇ ਬਾਪੂ ਦੀ ਕਮਾਈ ਦੱਸ, ਅਸੀਂ ਜਾਂਦੇ ਆ ਗਵਾਈ ਦੱਸ। ਸਾਡੇ ਬਾਪੂ ਦੀ ਕਮਾਈ, ਅਸੀਂ ਜਾਂਦੇ ਆ ਗਵਾਈ। ਸਾਡੇ ਘਰ 'ਚ ਲੜਾਈ ਦੱਸ, ਓਏ ਅਸੀਂ ਹੋ ਗਏ ਕਰਜ਼ਾਈ ਦੱਸ। ਲੱਖ ਸਾਡੇ ਪਰਾਈ ਦੱਸ, ਅਸੀਂ ਹੋ ਗਏ ਕਰਜ਼ਾਈ ਦੱਸ ਤੈਨੂੰ ਕੀ। ਆਜਾ ਆਜਾ।
ਅਮੀਰ ਜਾਂਦਿਆਂ ਦੇ ਨਾਲ ਰਲ ਕੇ ਲਾ ਲੈ ਸ਼ੌਕੀਆਂ ਬੱਲੇ ਨੀ। ਕਦੇ ਸਕੋਡਾ ਕਦੇ ਸਫਾਰੀ ਹੁੰਦੀ ਤੇਰੇ ਥੱਲੇ ਨੀ। ਅਮੀਰ ਜਾਂਦਿਆਂ ਦੇ ਨਾਲ ਰਲ ਕੇ ਲਾ ਲੈ ਸ਼ੌਕ, ਕਦੇ ਸਕੋਡਾ ਕਦੇ ਸਫਾਰੀ ਹੁੰਦੀ ਤੇਰੇ ਥੱਲੇ ਨੀ।
ਨੀ ਇਹ ਤਾਂ ਸਾਡੀ ਸਰਦਾਰੀ ਦੱਸ, ਕਿਸ ਕੋਟਾ ਕੀ ਸਫਾਰੀ ਦੱਸ। ਇਹ ਤਾਂ ਸਾਡੀ ਸਰਦਾਰੀ, ਕਿਸ ਕੋਟਾ ਕੀ ਸਫਾਰੀ, ਭਾਵੇਂ ਲੈ ਲਈਏ ਫਰਾਰੀ ਦੱਸ। ਯਾਰੀ ਦੱਸ, ਉਹ ਸਾਡੇ ਢਿੱਲੋਂ ਨਾਲ ਯਾਰੀ ਦੱਸ, ਤੈਨੂੰ ਕੀ।
ਮੈਂ ਤੇਰੀ ਰਗ ਰਗ ਤੋਂ ਜਾਣੂ, ਹਵਾ ਦਿਖਾਉਣਾ ਮੈਨੂੰ ਵੇ। ਸਾਰੇ ਪਿੰਡ ਚੋਂ ਸਾਈਕਲ ਮੰਗਵਾ ਦਿੰਦਾ ਨੀ ਕੋਈ ਤੈਨੂੰ ਵੇ। ਮੈਂ ਤੇਰੀ ਰਗ ਰਗ ਤੋਂ ਜਾਣੂ, ਹਵਾ ਦਿਖਾਉਣਾ ਸਾਰੇ ਪਿੰਡ ਚੋਂ ਸਾਈਕਲ ਮੰਗਵਾ ਦਿੰਦਾ ਨੀ ਕੋਈ।
ਅਸੀਂ ਲੁੱਚੇ ਜਾਂ ਲਫੰਗੇ ਦੱਸ, ਚਾਹੇ ਭੁੱਖੇ ਚਾਹੇ ਨੰਗੇ ਦੱਸ। ਅਸੀਂ ਲੁੱਚੇ ਜਾਂ ਲਫੰਗੇ, ਚਾਹੇ ਭੁੱਖੇ ਚਾਹੇ ਨੰਗੇ, ਭਾਵੇਂ ਬੁਰੇ ਚਾਹੇ ਚੰਗੇ ਦੱਸ। ਉਹ ਨੀ ਮੈਂ ਰੋਜ਼ ਕਰਾਂ ਦੰਗੇ ਦੱਸ, ਲੰਮਾ ਰੱਬ ਨਾਲ ਪੰਗੇ ਦੱਸ। ਨੀ ਮੈਂ ਰੋਜ਼ ਕਰਾਂ ਦੰਗੇ ਦੱਸ, ਲੰਮਾ ਰੱਬ ਨਾਲ ਪੰਗੇ ਦੱਸ, ਤੈਨੂੰ ਕੀ।
ਸੁਰ ਤੇ ਲੈ ਦਾ ਪਤਾ ਨੀ ਤੈਨੂੰ, ਬਣਦੇ ਤੂੰ ਫਨਕਾਰ ਬੰਦਾ। ਉਹ ਜਿਹਾ ਤੈਨੂੰ ਸੰਗ ਦਿਲ ਮਿਲ ਗਿਆ, ਬਣਦਾ ਜੋਗੀ ਸ਼ਿਕਾਰ ਬੰਦਾ।
ਫੁਰਤੀ ਲੈਦਾ ਪਤਾ ਨੀ ਤੈਨੂੰ ਕਰਦੇ ਤੂੰ ਉਹ ਜਿਹਾ ਤੈਨੂੰ ਸੰਗ ਦਿਲ ਮਿਲ ਗਿਆ ਬਣਦਾ ਜੋਗੀ।
ਨੀ ਮੈਂ ਬੇਸੁਰਾ ਗਾਵਾਂ ਦੱਸ, ਕਿਹੜੇ ਤਾਲ ਤੇ ਨਾ ਆਵਾਂ ਦੱਸ। ਨੀ ਮੈਂ ਬੇਸੁਰਾ ਗਾਵਾਂ, ਨੇੜੇ ਤਾਲ ਤੇ ਨਾ ਆਵਾਂ, ਗੀਤ ਕਿਸੇ ਤੋਂ ਲਿਖਾਵਾਂ ਦੱਸ। ਉਹ ਪੰਨ ਤੋੜ ਕੇ ਬਣਾਵਾਂ ਦੱਸ, ਚੀਜ਼ਾਂ ਤਲੀਆਂ ਵਿਖਾਵਾਂ ਦੱਸ, ਪੁੱਠੇ ਸਿੱਧੇ ਸੁਰ ਲਾਵਾਂ ਦੱਸ, ਆਪੇ ਲਿਖਾਂ ਆਪੇ ਗਾਵਾਂ ਦੱਸ, ਆਪੇ ਵੀਡੀਓ ਬਣਾਵਾਂ ਦੱਸ, ਉਹਦੇ ਮਿਊਜ਼ਿਕ ਬਣਾਵਾਂ ਦੱਸ, ਤਰੁਣ ਰਿਸ਼ੀ ਤੋਂ ਕਰਾਵਾਂ ਦੱਸ। ਸੁਕੇਸ਼ਤਾ ਦੇ ਲੈ ਕੇ ਪਲਟੀਨਾ ਮੁੰਡਿਆ ਪੱਟ ਜਾਣੇ ਨਹੀਂ ਪਟੋਲੇ, ਫਾਰਚੂਨਰ ਚ ਬਹਿਣ ਵਾਲੀ ਤੂੰ।
ਇਸ਼ਕਾ ਤੇ ਲੱਗੇ ਪਲਟੀਨਾ ਮੁੰਡਿਆ ਵੀ ਪੱਟ ਜਾਣੇ ਨੀ ਪਟੋਲੇ।
ਤੈਨੂੰ ਦਾਤੀ ਫਰਾ ਮਾਰਦਾ ਫਰਾਟੇ ਨੀ, ਰਾਤੀ ਏਸੀ ਸਾਡੇ ਸੁਣਦਾ ਘਰਾਟੇ ਨੀ। ਤੈਨੂੰ ਦਾਤੀ ਫਰਾ ਮਾਰਦਾ ਫਰਾਟੇ ਨੀ, ਰਾਤੀ ਏਸੀ ਸਾਡੇ ਸੁਣਦਾ ਘਰਾਟੇ ਨੀ। ਜਿਹੜੇ ਕੰਮਾਂ 'ਚ ਫਿਰੇ ਜੋਬ ਟੋਲਦੀ, ਜਿਹੜੇ ਕੰਮਾਂ 'ਚ ਫਿਰੇ ਜੋਬ ਟੋਲਦੀ ਨੀ, ਅਸੀਂ ਉਹਨਾਂ ਕੰਮਾਂ ਵਿੱਚ ਰੋਜ਼ਗਾਰ ਦਿੰਨੇ ਹਾਂ। ਫਾਰਚੂਨਰ 'ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਨੀ। ਮਰ 'ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ। ਫਾਰਚੂਨਰ 'ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜੇ ਮਾਰ ਲੈਂਦੇ ਆ। ਸੋ ਢਾਕੇ ਦੀ ਮਲਮਲ ਵਰਗੀ ਦਾ ਕੋਈ ਬੂਝੜ ਕੀ ਮੁੱਲ ਤਾਰੂਗਾ ਨੀ, ਦਿਲ ਜਿੱਤਣ ਲਈ ਕੋਈ ਚੋਬਰ ਜ਼ਿੰਦਗੀ ਹਾਰੂਗਾ, ਜ਼ਿੰਦਗੀ ਹਾਰੂਗਾ।
ਢਾਕੇ ਦੀ ਮਲਮਲ ਵਰਗੀ ਦਾ ਵੀ ਕੋਈ ਬੁੱਝੜ ਕੀ ਮੁੱਲ ਤਾਰੂਗਾ। ਢਾਕੇ ਦੀ ਮਲਮਲ ਵਰਗੀ ਦਾ ਵੀ ਕੋਈ ਬੁੱਝੜ ਕੀ ਮੁੱਲ ਤਾਰੂਗਾ। ਢਾਕੇ ਦੀ ਮਲਮਲ ਵਰਗੀ ਦਾ ਵੀ ਕੋਈ ਬੁੱਝੜ ਕੀ ਮੁੱਲ ਤਾਰੂਗਾ। ਮੈਨੂੰ ਆਸ਼ਿਕ ਬਹੁਤ ਸਤਾਉਂਦੇ ਨੇ,
ਫੁੱਲਾਂ ਤੇ ਭੌਰੇ ਆਉਂਦੇ ਨੇ।
ਮੈਨੂੰ ਆਸ਼ਿਕ ਬਹੁਤ ਸਤਾਉਂਦੇ ਨੇ,
ਫੁੱਲਾਂ ਤੇ ਭੌਰੇ ਆਉਂਦੇ ਨੇ।
ਜਿਹੜਾ ਧੁੱਪ ਦੀ ਕੀਮਤ ਤਾਰੂਗਾ, ਉਹਦੇ ਨਾਲ ਹੀ ਉਮਰ ਗੁਜ਼ਾਰਾਂਗੇ।
ਦਿਲ ਗਹਿਣੇ, ਦਿਲ ਗਹਿਣੇ।
ਪੋਨੀ ਆਇਓ ਉੱਤੇ ਦੁਨੀਆ ਖੇਤੀ ਵੇ ਨਾਰੋਂ ਮਿੱਟੀ ਦਿਆ ਬਾਵਿਆਂ ਵੇ, ਤੇਰਾ ਪਿਓ ਪਰਦੇਸੀ, ਪਿਓ ਪਰਦੇਸੀ ਆ ਗਈ ਹੋ।
ਉਹ ਬੂਹੇ ਅੱਗੇ ਲਾਵਾਂ ਬੇਰੀਆਂ, ਬੂਹੇ ਅੱਗੇ ਲਾਵਾਂ। ਉਹ ਬੂਹੇ ਅੱਗੇ ਲਾਵਾਂ ਬੇਰੀਆਂ, ਓ ਗੱਲਾਂ ਕਰ ਕਰ ਹੋਵਣ ਤੇਰੀਆਂ ਬੇਰੀਆਂ, ਓ ਮੈਨੂੰ ਸ਼ਕਲ ਵਿਖਾ ਜਾ, ਆ ਜਾਈ ਹੋ। ਉਹ ਬੋਲ ਮਿੱਟੀ ਦਿਆ ਬਾਵੇ ਆਵੇ, ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਤੋਲਦਾ? ਓਏ ਗੁਲਾਬੀ ਗੁੱਡੀ ਨੂੰ ਵੈਰੀਆਂ ਨੀ ਖੋਲਦਾ। ਉਹ ਬੋਲ ਮਿੱਟੀ ਦਿਆ। ਜਦ ਮੈਂ ਨਜ਼ਰੀ ਆਉਂਦੀ ਤਾਂ ਛੇਤੀ ਕਰ ਦਿਓ ਬਾ, ਉਹ ਸਾਬਣ ਪਾਣੀ ਲੈ ਕੇ ਹਰੋ ਕੰਡੇ ਘੁੰਮਣ ਵਾ, ਉਹ ਕੱਟੇ ਅੱਖੀ ਦੇ ਪਾਉਂਦੇ ਤੇ ਕਲਮਾ ਕਰ ਕਲਮਾ ਤੇ ਘਰੋਂ ਬਰੇੜੇ ਕਬਰੋਂ ਨੇੜੇ ਤੇ ਮਾਰਦੇ, ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਬੋਲਦਾ? ਐਸਿਆਂ ਦੀ ਕੁੱਟੀ ਨੂੰ ਵੈਰੀਆਂ ਨੀ ਖੋਲਦਾ। ਉਹ ਬੋਲ ਮਿੱਟੀ ਦਿਆ। ਉਹ ਮਾਤੀ ਨੂੰ ਧੀ ਨੂੰ ਮਾਤੀ ਨੂੰ ਮਾਤੀ ਨੂੰ ਪਤਾ ਦਿੰਦੀ ਤੂੰ ਮਾਇਆ ਤੇ ਕੋਈ ਨੀ, ਤੈਨੂੰ ਲੱਜ ਕਿਸੇ ਦੀ ਨਹੀਂ, ਸਿਰ ਤੋਂ ਡਿੱਗੀ ਲੋਈ ਨੀ, ਸਾਹਿਬ ਦਾ ਦਰਬਾਰਾਂ ਦੀ ਮੈਂ ਤੂੰ ਕਦੇ ਦੀ ਉੱਚਾਈ ਨੀ, ਲੱਖ ਮੇਰੇ ਖਾਤਰ ਕੁੜੀਏ ਸੁੱਤਿਆ ਰਹਿਣ ਗਵਾਈ ਨੀ। ਕੀ ਹੋਇਆ, ਕੀ ਹੋਇਆ ਤੈਨੂੰ, ਚਰਖੇ ਤੰਦ ਨਾ ਪਾਈ ਨੀ, ਘਰ ਬੈਠੀ ਬੈਠ ਰਾਣੀ ਘਰ ਵਿੱਚ ਹੁਕਮ ਚਲਾਇਆ ਨੀ, ਨੌ ਦੁਆਰੇ ਮੈਂ ਤੇਰੇ।
ਤੈਨੂੰ ਮੈਂ ਅਨਪੜ੍ਹ ਆ।
ਓਏ ਤੂੰ ਤਾਂ ਉਹੀ ਪੁੱਠੇ ਕੰਗੇ ਨਾਲ ਮਰ ਜਾਂਦੀ ਆ। ਨਾ ਮੈਨੂੰ ਐ ਦੱਸ ਭੂਆ, ਤੇਰੇ ਵਿਆਹ ਕਿੰਨੇ ਹੋਏ ਨੇ?
ਨਾ ਤੈਂ ਮੇਰੇ ਵਿਆਹ ਤੋਂ ਧਾਰਾਂ ਲੈਣੀਆਂ ਨੇ?
ਉਹ ਦੱਸ ਦੇ ਭੂਆ, ਦੱਸ ਦੇ।
ਵਿਆਹ ਤਾਂ ਖਾਮਨੀ ਮੇਰੇ ਪੁੱਤ ਪੰਜ ਹੋਏ ਨੇ, ਖਾਮਨੀ ਭਾਈ ਛੇ ਹੋਏ ਨੇ।
ਅੱਛਾ, ਫਿਰ ਐਂ ਤਾਂ ਦੱਸ ਦੇ ਮੇਰੇ ਫੁੱਫੜ ਕਿੱਧਰ ਗਏ?
ਜਿਹੜਾ ਪਹਿਲਾ ਸੀ ਉਹ ਤਾਂ ਟੋਬੇ 'ਚ ਡੁੱਬ ਕੇ ਮਰ ਗਿਆ ਸੀ।
ਓਹੋ ਹੋ ਹੋ ਹੋ।
ਜਿਹੜਾ ਦੂਜਾ ਸੀ ਉਹ ਝੋਟਿਆਂ ਦੇ ਭੇੜ 'ਚ ਆ ਕੇ ਮਰ ਗਿਆ।
ਓਹੋ ਹੋ ਹੋ।
ਤੇ ਜਿਹੜਾ ਤੀਜਾ ਸੀ ਕੋਠੇ ਤੇ ਚੜ ਗਿਆ, ਰਾਤ ਵਾਂਗੂ ਹਨੇਰੀ ਚੱਲਦੀ ਸੀ ਜ਼ਿਆਦੇ, ਉਹ ਕਿਸੇ ਨੇ ਰੱਖ ਲਿਆ, ਮੁੜ ਕੇ ਦਿੱਤਾ ਨਹੀਂ ਹੈਗਾ।
ਇਹ ਤਾਂ ਬਹੁਤ ਮਾੜੀ ਗੱਲ ਆ।
ਹਜੇ ਤੱਕ ਨਹੀਂ ਆਇਆ।
ਅੱਛਾ।
ਹਾਂ ਹਾਂ, ਚੱਲ ਕੋਈ ਨਾ ਭਾਈ, ਸੋਹਣੀ ਚੀਜ਼ ਨੂੰ ਅਗਲਾ ਰੱਖ ਹੀ ਲੈਂਦਾ।
ਚੌਥਾ ਦੱਸ। ਚੌਥਾ ਕਿੱਥੇ ਆ?
ਚੱਲ ਤੂੰ ਚੌਥੇ ਨੂੰ ਛੱਡ ਪਰੇ, ਗੋਲੀ ਮਾਰ। ਹਾਂ, ਮੂੰਹ ਜ਼ਬਾਨੀ ਆਨੰਦ ਕਾਰਜ ਯਾਦ ਹੋ ਗਏ।
ਚੱਲ ਤੂੰ ਐਂ ਦੱਸ, ਫਿਰ ਉਹਦੇ ਘਰ ਵਾਲੀ ਆ।
ਪਰ ਤੂੰ ਉਹਨਾਂ ਬਾਰੇ ਨੀ ਮੈਨੂੰ ਕੋਈ ਗਿਆਨ ਹੈਗਾ।
ਅੱਛਾ ਅੱਛਾ ਅੱਛਾ।
ਹਾਂ,
ਭੂਆ, ਮੇਰੇ ਫੁੱਫੜ ਦੀ ਛਿੱਤਰ ਪਰੇਡ ਵੀ ਹੋਈ ਸੀ ਹਨਾ?
ਕੌਣ ਕਹਿੰਦਾ?
ਉਹ ਮੈਂ ਸੁਣਿਆ ਸੀਗਾ, ਤੂੰ ਦੱਸ ਦੇ।
ਉਹ ਤਾਂ ਭਾਈ ਮੈਂ ਜਾਣਾ ਸੀ ਮੇਰੇ ਪੇਕੀ ਪਿੰਡ, ਮੈਨੂੰ ਕਹਿੰਦਾ ਚੌਰਾ ਮੈਂ ਤਾਂ ਤੇਰੇ ਨਾਲ ਹੀ ਜਾਊਂ।
ਅੱਛਾ।
ਮੈਂ ਪੁੱਤ ਰੇੜੇ 'ਚ ਬਹਾ ਕੇ ਨਾਲ ਲੈ ਗਈ ਸੰਗਰੂਰ ਨੂੰ।
ਹਾਂ।
ਤੇ ਭਾਈ ਉੱਥੇ ਕਿਤੇ ਥੂਟੇ ਫੁੱਫੜ ਦਾ ਮਗਲੈਲ ਫੋਨ ਬੋਲ ਗਿਆ।
ਉਹ ਕੀ ਬੋਲ ਗਿਆ?
ਬੁੜੀ ਮਰੀ ਹੋਈ ਸੀ ਨਾ, ਮੋ- ਅਹ ਮੋਬਾਈਲ ਫੋਨ ਬੋਲ ਗਿਆ, ਕਹਿੰਦਾ ਚੱਕ ਲੋ ਬਾਹਰ ਨੂੰ, ਕਹਿ ਕੇ ਰਨ ਬੋਤਲ ਵਰਗੀ।
ਹਾਂ ਹਾਂ ਹਾਂ। ਫੇਰ?
ਲੰਮਾ ਪਾ ਲਿਆ ਵਿੱਚ ਬਹੁਤ ਧੌੜੀ ਲਾਤੀ ਕੰਜਰ ਦੀ ਕੁੱਟ ਕੁੱਟ।
ਅੱਛਾ ਅੱਛਾ ਅੱਛਾ।
ਮੈਂ ਤਾਂ ਪੁੱਤ ਕਹਿਣੀ ਆ ਤੁਹਾਨੂੰ, ਜਦੋਂ ਐਸੇ ਥਾਵੇਂ ਜਾਈਦਾ ਹੁੰਦਾ ਨਾ, ਆਪਦਾ ਫੋਨ ਸੁੱਚ ਆਫ ਜਾਂ ਫਿਰ ਉਹ ਕਹਿੰਦਾ ਟਰ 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 ਐ ਜੇ ਨਹੀਂ ਹੁੰਦਾ ਹੁੰਦਾ, ਕੰਮਦਾ ਜਿਹਾ ਹੁੰਦਾ ਗਾ।
ਹਾਂ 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 ਹਾਂ।
ਹਾਂ ਹਾਂ।
ਨਾ ਮੈਂ ਸੁਣਿਆ ਵੀ ਛਿੱਤਰ ਪਰੇਡ ਤਾਂ ਭੂਆ ਤੇਰੀ ਵੀ ਹੋਈ ਸੀ।
ਵੇ ਕਿਉਂ ਪੜਦੇ ਫਰੋਲਦਾ?
ਉਹ ਦੱਸ ਦੇ ਦੱਸ ਦੇ ਫੁੱਫੜ ਦੀਆਂ ਤਾਂ ਫਿਰ ਜਾ ਕੇ ਦੱਸ ਦੀਆਂ ਗੱਲਾਂ। ਹਾਂ
ਜਿਹੜਾ ਉਹ ਨਹੀਂ ਹੈਗਾ ਆਪਣੇ ਪਿੰਡ ਭੂਪਾ ਬਾਣੀਆਂ ਦਾ ਮੁੰਡਾ, ਜਿਹਦੀ ਦੁਕਾਨ ਤੋਂ ਆਪਾਂ ਸੌਦਾ ਪੱਤਾ ਲੈਂਦੇ ਆ, ਉਹਦੀ ਭੈਣ ਦਾ ਵਿਆਹ ਤੇ ਕੋਠੇ ਤੇ ਸਪੀਕਰ ਲਾ ਲਾ ਕੇ ਬਾਬਾ ਜੀ ਕਿਤੇ ਕੰਮ ਤੇ ਵਗ ਗਿਆ, ਬਾਅਦ ਚ ਰੌਲਾ ਪੈ ਗਿਆ।
ਹਾਂ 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 ਹਾਂ। ਅੱਛਾ। ਕੀ ਕਹਿੰਦੇ?
ਕਹਿੰਦੇ ਭਾਈ ਅਨਾਉਂਸਮੈਂਟ ਕਰਨੀ ਆ, ਹੁਣ ਕੀ ਕਰੀਏ, ਕੱਜਿਆ ਖੜਾ ਹੋ ਗਿਆ।
ਹਾਂ ਹਾਂ
ਅਮ ਕਹਿੰਦੇ ਹੁਣ ਐ ਕਰੋ ਫਿਰ, ਕਹਿੰਦੇ ਉਹ ਕਮਲਿਓ, ਉਹ ਕਮਲਿਓ, ਮਾਂ ਦਿਓ ਟੋਲਿਓ, ਉਹ ਕਹਿੰਦੇ ਬੀਬੋ ਭੂਆ ਆਉਂਦੀ ਆ ਤੂਰੀ ਬੀਚ, ਇਹਨੂੰ ਕਹਦੋ ਨਾਲੇ ਬੋਲਣ ਦਾ ਹਿਸਾਬ ਆ।
ਹਾਂ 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 ਹਾਂ।
ਪੁੱਤ ਮੈਨੂੰ ਐ ਹਾਂ ਕੀ ਹੁੰਦੇ ਨੇ?
ਕਾਰਜ ਨਹੀਂ ਹੁੰਦੇ ਉਹਨਾਂ ਦੇ, ਉਹਨਾਂ ਦੇ ਤਾਂ ਫੇਰੇ ਹੁੰਦੇ ਨੇ, ਫੇਰੇ ਫੇਰੇ।
ਫਿਰ ਮੈਂ ਵੀ ਐਂ ਭੌਂਕੀ ਤੀ, ਮੈਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਕਰਦੀ ਆਂ, ਭੂਪੇ ਦੀ ਭੈਣ ਦੇ ਫੇਰੇ ਨੇ।
ਓਹੋ ਹੋ ਹੋ, ਉੱਥੇ ਭੂਆ ਫਿਰ ਆਪਣਾ ਹਿਸਾਬ ਕਿਤਾਬ ਹੋ ਗਿਆ ਨਾ। ਨਹੀਂ, ਬੋ- ਬੋਲੀ ਦਾ ਕਰ ਤੂੰ ਠੀਕ ਸੀ, ਥੋੜਾ ਜਿਹਾ ਤੇਜ਼ ਬੋਲ ਗਈ।
ਨਾ ਹੋ ਗਿਆ। ਹਾਂ ਹਾਂ, ਤੇ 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 ਕੋਈ ਨਾ ਕੋਈ
ਹਾਂ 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 ਹਾਂ। ਤੇ ਤੂੰ ਮੈਨੂੰ ਐ ਦੱਸ, ਮੇਰੇ ਫੁੱਫੜ ਨਾਲ ਲੜਦੀ ਕਿਉਂ ਰਹਿਣੀ ਆ?
ਲੜਦੀ ਪੁੱਤ ਮੈਂ ਤਾਂ ਹੁੰਦੀ ਆ, ਜਿੱਦੇ ਨਾ ਮੋਬਾਈਲ ਫੋਨ ਲੈ ਲਿਆ ਉਹਦੇ ਨਾਲ ਪਤਾ ਨਹੀਂ ਤੁਹਾਡੇ ਫੁੱਫੜ ਦੇ ਕੀ ਤੱਤਾ ਖੁਰਚਣਾ ਲੱਗ ਗਿਆ।
ਹਾਂ। ਅੱਛਾ, ਕੀ ਕਹਿੰਦਾ ਉਹ?
ਮੈਂ ਤੈਨੂੰ ਬੋਲੀ ਪਾ ਕੇ ਸੁਣਾ ਦਿਆਂ?
ਸੁਣਾ ਦੇ।
ਲੈ ਜੇਬ ਚ ਪਾ ਲਾ, ਕੰਮ ਆਉਣਗੇ। ਲੈ ਭਾਈ ਸੁਣੋ, ਆਖੇ ਤਾਵੇ ਤਾਵੇ ਤਾਵੇ, ਬੀਬੋ ਭੂਆ ਨੇ ਮੋਬਾਈਲ ਲੈ ਲਿਆ ਵੇ ਤੇਰੇ ਫੁੱਫੜ ਤੋਂ ਝੱਲਿਆ ਨਾ ਜਾਵੇ।
ਆਹਾ ਹਾ ਹਾ ਹਾ।
ਨੀ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਨੀ ਤੈਨੂੰ ਫੋਨ ਗੈਰਾਂ ਦਾ ਆਵੇ, ਨਾਲੇ ਮੈਨੂੰ ਇਉਂ ਦੱਸ ਦੇ ਨੀ ਤੈਨੂੰ ਕੀ ਕੀ ਖਵਾਵੇ।
ਓਹੋ।
ਗੁੱਸੇ ਨਾਲ ਬੀਬੋ ਭੂਆ ਬੋਲਦੀ ਵੇ ਤੂੰ ਪਹਿਲਾਂ ਵਾਲੀ ਆਕੜ ਲਾ ਦੇ, ਵੇ ਫੋਨ ਮੈਨੂੰ ਐਂ ਆਉਣਗੇ ਜਿੱਥੇ ਮਰਜ਼ੀ ਰਿਪੋਰਟਾਂ ਲਿਖਾ ਦੇ।
ਆਹਾ।
ਵੇ ਫੋਨ ਮੈਨੂੰ ਲੀਲੀ ਪੱਗ ਵਾਲਾ ਕਰਦਾ ਬੈਠਾ ਖੁੰਡਾ ਲਈ।
ਓਹੋ।
ਸਤਿ ਸ੍ਰੀ ਅਕਾਲ ਜੀ, ਤਕੜੇ ਹੋ?
ਅੱਛਾ, ਕੀ?
ਫੋਨ ਮੈਨੂੰ ਲੀਲੀ ਪੱਗ ਵਾਲਾ ਕਰਦਾ ਪਰ ਤੇਤੋਂ ਝੱਲਿਆ ਨਾ ਜਾਵੇ। ਵੇ ਤੂੰ ਖਾਣ ਦੀ ਕੀ ਗੱਲ ਕਰਦਾ, ਮੈਨੂੰ ਰੋਜ਼ ਮੱਕੇ ਦੀਆਂ ਜਲੇਬੀਆਂ ਖਵਾ ਦੇ।
ਅੱਛਾ ਅੱਛਾ। ਨਾ ਭੂਆ, ਤੂੰ ਮੈਨੂੰ ਐ ਦੱਸ ਵੀ ਤੂੰ ਇਹਨੂੰ ਜਾਣਦੀ ਕਿਵੇਂ ਆ?
ਹਾਂ,
ਤੂੰ?
ਅਸੀਂ ਅਸੀਂ ਇਕੱਠੇ ਕਾਲਜ ਪੜ੍ਹਦੇ ਹੁੰਦੇ ਸੀ ਗੁਰਦਾਸਪੁਰ, ਅ, ਆਪਣਾ ਖਾਲਸਾ ਕਾਲਜ 'ਚ।
ਅੱਛਾ ਅੱਛਾ ਅੱਛਾ।
ਉੱਥੇ ਮੈਨੂੰ ਕਿਹਾ ਕਰੇ ਤੂੰ ਮੇਰੀ ਕੋਕਾ ਕੋਲਾ ਦੀ ਬੋਤਲ ਆ, ਤੂੰ ਮੇਰੀ ਲਹਿਰ ਮਰਿੰਡੇ ਦੀ ਬੋਤਲ ਆ।
ਆਹਾ ਹਾ ਹਾ ਹਾ। ਹਾਂ।
ਨਾ ਹੁਣ ਭਾਈ ਇਹਨੇ ਵਿਆਹ ਕਿੱਥੇ ਕਰਾ ਲਿਆ, ਮੇਰੇ ਚੋਂ ਗੈਸ ਮੁੱਕ ਗਈ ਸੀਗੀ।
ਚਲੋ ਕੋਈ ਗੱਲ ਨਹੀਂ, ਆੜੀ ਆ ਸੰਤਰੇ ਦੀ ਫਾੜੀ ਆ।
ਭੂਆ, ਇੱਕ ਚਿੱਠੀ ਆਈ ਆ।
ਹਾਂ, ਕੀ ਕਹਿੰਦੀ ਆ ਚਿੱਠੀ?
ਇਹ ਚੰਡੀਗੜ੍ਹ ਤੋਂ ਆਈ ਆ। ਇਹ ਕੁੜੀ ਕਹਿੰਦੀ ਵੀ ਜਦੋਂ ਮੈਂ ਅੱਡੇ ਤੇ ਖੜੀ ਹੁੰਦੀ ਆ ਤਾਂ ਮੁੰਡੇ ਮੇਰੇ ਕਹਿੰਦੀ ਮੂਤਰ ਮੂਤਰ ਝਾਕਦੇ ਨੇ।
ਓਹੋ, ਭੂ ਮੈਂ ਮੱਚਦਾ ਫੇਰ ਵੇ।
ਹੋਰ।
ਹੈਂ, ਅੱਛਾ ਮੈਨੂੰ ਐਂ ਦੱਸ ਵੀ ਇਹ ਬੀਬਾ ਲੀੜੇ ਕਿਹੋ ਜਿਹੇ ਪਾਉਂਦੀ ਆ?
ਓਹੋ ਭੂਆ, ਪੱਚੀ ਛੱਬੀ ਸਾਲ ਦੀ ਕੁੜੀ ਲੀੜੇ ਗੂੜੇ ਹੀ ਪਾਊਗੀ।
ਹਾਂ, ਤੇ ਗੁੱਡੋ ਦੀ ਉਮਰ ਕੈ ਸਾਲਾਂ ਦੀ ਆ?
ਤੈਨੂੰ ਦੱਸੀ ਆ ਨਾ, ਪੱਚੀ ਛੱਬੀ ਸਾਲ ਦੀ ਆ।
ਅੱਛਾ ਅੱਛਾ ਅੱਛਾ, ਉਮਰ ਵੀ ਚੱਕਦੀ ਆ ਖੈਰ, ਹੈ ਨਾ?
ਹਾਂ।
ਹੁਣ ਇਹ ਤਾਂ ਭਾਈ ਗੱਲ ਆਇਆ ਵੀ ਇਹ ਪਾਉਂਦੀ ਆ ਕਿ ਗੂੜੇ ਰੰਗ, ਲੀਲੇ, ਲਾਲ, ਪੀਲੇ, ਹਰੇ, ਚਿੱਟੇ, ਜਾਮਨੀ, ਕੋਕਾ ਕੋਲਾ, ਹੈ ਨਾ?
ਹਾਂ ਹਾਂ ਹਾਂ।
ਇਹ ਮੁੰਡੇ ਤਾਂ ਮੂਤਰ ਮੂਤਰ ਝਾਕਦੇ ਨੇ। ਆ ਪੁੱਤ ਮੈਂ ਫਿੱਕੇ ਪਾਉਂਦੀ ਆ, ਬੁੜੇ ਹਜੇ ਮੂਤਰ ਮੂਤਰ ਝਾਕਦੇ ਨੇ। ਹਾਂ,
ਭੂਆ, ਆ ਇੱਕ ਗੱਲ ਦੱਸ ਦੇ ਬਸ, ਉਸ ਤੋਂ ਬਾਅਦ ਤੂੰ ਚਾਹ ਪਾਣੀ ਪੀ, ਫੇਰ ਆਪਾਂ ਫੇਰ ਆਵਾਂਗੇ।
ਮੈਂ ਕਿਹਾ ਆਪਾਂ ਚੌਵੀ ਪੱਚੀ ਘੰਟੇ ਹਰਪ੍ਰੀਤ ਆਪਣੇ ਨਾਲ ਆ, ਮੇਰਾ ਲਾਲ ਆ, ਮੇਰੀ ਜਾਨ ਤੋਂ ਮੇਰਾ ਭਤੀਜਾ ਤੇ ਮੇਰੀ ਭਤੀਜੀ ਜੱਸੀ।
ਨਾ ਤੂੰ ਮੈਨੂੰ ਐਂ ਦੱਸ ਵੀ ਤੂੰ ਚੰਡੀਗੜ੍ਹ ਗਈ ਸੀ ਉਹਦੇ ਭਤੀਜੇ ਕੋਲੇ, ਉੱਥੋਂ ਕਿਉਂ ਮੁੜ ਆਈ?
ਹਾਂ, ਚੰਡੀਗੜ੍ਹ ਪੁੱਤ ਮੈਂ ਗਈ ਸੀ, ਇੱਕ ਤਾਂ ਬਾਹਲਾ ਹੀ ਭਾਈ ਦੂਰ ਆ। ਜਦੋਂ ਮੈਂ ਗਈ, ਮੇਰਾ ਵੱਡਾ ਭਤੀਜਾ ਉੱਥੇ ਨਾ ਸਰਦਾਰ ਅਮਰੀਕ ਸਿੰਘ ਜੀ ਉੱਥੇ ਕਿਸੇ ਅਫਸਰ ਦੇ ਮੂਹਰੇ ਲੱਗਿਆ ਹੋਇਆ, ਤੇ ਮੈਨੂੰ ਰਾਹ 'ਚ ਲੱਗੀ ਭੁੱਖ, ਮੈਂ ਖਾ ਲਏ ਕੁਲਚੇ ਛੋਲੇ ਤੇ ਭਟੂਰੇ ਛਕ ਲਏ।
ਹਾਂ। ਹਾਂ। ਹਾਂ।
ਜਦੋਂ ਮੈਂ ਗਈ ਤੇ ਜਾਂਦੀ ਨੂੰ ਭਾਈ ਜਾਂਦੀ ਨੂੰ ਉੱਥੇ ਨਾ ਲੋਕ ਲੱਗਿਆ ਪਿਆ, ਹਾਂ, ਛੜੇ ਦੀ ਹਿੱਕ ਜੱਡਾ।
ਹਾਂ। ਅੱਛਾ।
ਤੇ ਮੇ ਜਿਹੜੇ ਮੈਂ ਰਾਹ 'ਚ ਖਾਧੇ ਸੀ ਕੁਲਚੇ, ਮੇਰੇ ਕਿਤੇ ਨਬੂਤਿਆਂ ਦਾ ਉੱਠ ਖੜੇ ਵੱਟ, ਘੋਰ ਸੂਰ ਜਿਹਾ ਹੋਣ ਲੱਗ ਗਿਆ।
ਹੂੰ। ਅੱਛਾ। ਹਾਂ।
ਮੈਂ ਤਾਂ ਇੱਕ ਭਾਈ ਛੋਟੇ ਜਿਹੇ ਕਮਰੇ 'ਚ ਵੜ ਗਈ, ਚਿੱਟੇ ਚਿੱਟੇ ਭਾਂਡੇ ਲਵੇ ਨੂੰ ਚਿੱਤ ਨਾ ਕਰੇ, ਛੇਕਣ ਨੂੰ ਹਾਰ ਕੇ ਬਹਿ ਗਈ। ਮੈਂ ਤੋਂ ਘੁੰਮ ਗਈ ਇੱਕ ਗੋਲ ਜਿਹੀ ਟੂਟੀ ਲੱਗੀ ਮੇਰੇ ਗੋਲੀ ਵਾਂਗੂ ਤੂੰ ਤੇਰੀ ਮੈਂ ਕਿਹਾ ਫੂ, ਮੈਂ ਤਾਂ ਖੜੀ ਹੋ ਗਈ। ਜਦੋਂ ਮੈਂ ਖੜੀ ਹੋਈ, ਮੇਰਾ ਸੰਗਲੀ ਹੱਥ ਪੈ ਗਿਆ, ਜਿਹੜੀ ਮੈਂ ਕੀਤੀ ਸੀ ਉਹਦੇ ਉੱਤੇ ਪਾਣੀ ਪੈ ਗਿਆ।
ਚੱਲ ਭੂਆ, ਚਾਹ ਪੀ ਲੈਨੇ, ਫੇਰ ਆਉਣੇ ਆਪਾਂ।
ਹਾਂ, ਅੱਛਾ ਅੱਛਾ, ਠੀਕ ਹੈ। ਲਓ ਭਾਈ ਹੁਕਮ ਹੋਇਆ ਤੇ ਇਹਦੇ ਨਾਲ ਤੇ ਚਾਹੇ ਤਾਂ ਭਾਈ ਤਾੜੀਆਂ ਮਾਰੋ ਚਾਹੇ ਰੋੜੇ ਮਾਰ ਦਿਓ, ਇੱਕੋ ਹੀ ਗੱਲ ਹੈ।
ਸਾਡੇ
ਆ ਮੈਨੂੰ ਭਾਲਦਾ ਭਾਲਦਾ ਕੰਜਰ ਐਡਾ ਕੁ ਰਹਿ ਗਿਆ। ਲੈ ਜੇ ਇਹਨੂੰ ਨਾ ਮਿਲਦੀ ਮੈਂ ਅੱਜ ਉਹਦੇ ਮਕੇਰੀਆਂ, ਇਹਦਾ ਕੋਈ ਪਤਾ।
ਚੱਲ ਤੂੰ ਉਹ ਭਤੀਜੇ ਨੂੰ ਬੁਲਾ ਆਪਦੇ ਨੂੰ, ਹਰਪ੍ਰੀਤ ਢਿੱਲੋਂ ਨੂੰ।
ਹਾਂ, ਲਓ ਜੀ, ਮੇਰੀ ਮਿੱਠੀ ਆਵਾਜ਼ ਦਾ ਮਾਲਕ ਗੁਰੂ ਘਰ ਦੇ ਰਾਹ ਵਰਗਾ ਬੋਲ।
ਹਾਂ।
ਢਿੱਲੋਂ ਜੀ, ਕਰੀ ਤਾੜੀਆਂ ਮਾਰ ਦਿਓ। ਧੀਆਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਹਰ ਸਟੇਜ ਉੱਤੇ ਹੀ ਇਸ ਬੱਚੀ ਨੂੰ ਪਿਆਰ ਦਿੰਦੇ ਔਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਵਿਊ ਨੇ ਇਸ ਬੱਚੀ ਦੇ। ਔਰ ਥੋੜੇ ਦਿਨ ਹੋਏ ਚੰਡੀਗੜ੍ਹ ਦੇ ਵਿੱਚ ਮੁਕਾਬਲੇ ਹੋਏ ਫੈਬ ਕੰਪਨੀ ਵੱਲੋਂ, ਇਸ ਬੱਚੀ ਨੇ ਮਿੱਟੀ ਦਾ ਬਾਵਾ ਗਾਇਆ ਔਰ ਸਟੇਟ ਲੈਵਲ ਤੇ ਆਪਣੇ ਪੰਜਾਬ ਦੇ ਵਿੱਚੋਂ, ਆਪਣੇ ਜ਼ਿਲ੍ਹੇ ਦੇ ਵਿੱਚੋਂ ਇਹ ਬੱਚੀ ਪਹਿਲੇ ਨੰਬਰ ਤੇ ਫਸਟ ਆਈ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਉਹੀ ਮਿੱਟੀ ਦੇ ਬਾਵੇ ਦੇ ਨਾਲ, ਖੂਬਸੂਰਤ ਹਾਜ਼ਰੀ ਦੇ ਨਾਲ, ਔਰ ਮੀਡੀਆ ਦਾ ਕੱਲਾ ਕੱਲਾ ਚੈਨਲ ਘਰ ਆਣ ਕੇ ਬੱਚੀ ਦੀ ਇੰਟਰਵਿਊ ਕਰਕੇ ਗਿਆ ਔਰ ਤੁਸੀਂ ਘਰ ਬੈਠੇ ਫੋਨਾਂ ਦੇ ਉੱਤੇ ਇਸ ਬੱਚੀ ਨੂੰ ਇੰਨੀਆਂ ਅਸੀਸਾਂ ਬਖਸ਼ੀਆਂ। ਸੋ ਹੁਣ ਵੀ ਅਸੀਸਾਂ ਬਖਸ਼ਣੀਆਂ ਔਰ ਜਿੰਨਾ ਵੀ ਪੂਰਾ ਮਿਊਜ਼ਿਕ ਪਿਆਰ ਮਿਊਜ਼ਿਕ ਪਰਿਵਾਰ ਆ ਸਾਡੇ ਢਿੱਲੋਂ ਭਾਜੀ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਔਰ ਦੇਵੀ ਸਾਊਂਡ ਝਬਾਲ ਮਾਰਦੇ ਰੂਹ ਦੇ ਬੁੱਤ ਦੀ ਗੱਲ ਹੈ, ਮਿੱਟੀ ਦੇ ਬਾਵੇ ਦੀ ਗੱਲ। ਸਿਮਰਨ ਸੇਖਵਾਂ।
ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ, ਜਿੰਨਾ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ। ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ, ਛਜੂਰਾ ਮਾਂ ਜੋ ਸੂਰਤਾਂ ਲੱਦ ਜਹਾਨ ਗਈਆਂ। ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ ਵੇ ਮਾਹੀ। ਹੋ ਬੋਲ ਮਿੱਟੀ ਦਿਆ, ਆ ਜਾ ਹੋ, ਆ ਜਾਈ ਹੋ, ਆ ਜਾ ਹੋ। ਓ ਬੋਲ ਮਿੱਟੀ ਦਿਆ ਬਾਵਿਆ, ਬੋਲ ਮਿੱਟੀ ਦਿਆ। ਓ ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਂ, ਓ ਮੇਰਾ ਸੋਹਣਾ ਮਾਹੀ ਆ ਜਾਈ ਹੋ। ਓ ਮਿੱਟੀ ਦਾ ਮੈਂ ਬਾਬਾ ਬਣਾਇਆ, ਉਹ ਮਿੱਟੀ ਦਾ ਮੈਂ ਬਾਬਾ ਬਣਾਇਆ, ਉੱਤੇ ਜਾ ਦੇਨੀ ਆ ਖੇਸੀ। ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ। ਮੈਨੂੰ ਸ਼ਕਲ ਵਿਖਾ ਜਾ, ਆ ਜਾਈ ਹੋ। ਓ ਮਿੱਟੀ ਦਾ ਬਾਬਾ ਕਿਉਂ ਨੀ ਬੋਲਦਾ ਓ, ਕਿਉਂ ਨੀ ਚੱਲਦਾ ਓ, ਕਿਉਂ ਨੀ ਭਰਦਾ ਹੁੰਗਾਰਾ? ਬੋਲ ਮਿੱਟੀ ਦਿਆ ਬਾਬਾ।